ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਪੰਜ ਦਾ ਬੈਗ ਬਣਾਉਣਾ ਦੱਸਾਂਗੇ। ਤਾਂ ਦੇਖੋ, ਸਾਡੇ ਕੋਲ ਇਹ ਅਸੀਂ ਨੇ ਸਪੰਜ ਹੈ ਜਿਹੜੀ ਉਹ ਲਈ ਸੀ ਤੇ ਇਹਦੇ ਵਿੱਚ ਅਸੀਂ ਨੇ ਕੱਪੜਾ ਜਿਹੜਾ ਉਹ ਲਗਾ ਲਿਆ। ਤੁਸੀਂ ਦੇਖ ਸਕਦੇ ਹੋ, ਇਹ ਸਪੰਜ ਦਾ ਜਿਹੜਾ ਪੀਸ ਸੀ, ਇਹਦੇ ਉੱਤੇ ਅਸੀਂ ਨੇ ਦੋਨੋਂ ਸਾਈਡ ਕੱਪੜਾ ਲਗਾ ਲਿਆ ਇਸ ਤਰ੍ਹਾਂ। ਤਾਂ ਫਿਰ ਉਸ ਤੋਂ ਬਾਅਦ ਅਸੀਂ ਨੇ ਦੋਨੋਂ ਪੀਸ ਤੇ ਜਿਹੜਾ ਕੱਪੜਾ ਉਹ ਲਗਾ ਲਿਆ। ਇੱਕ ਸਾਈਡ ਅਸੀਂ ਅਲੱਗ ਦਾ ਕੱਪੜਾ ਲਗਾਇਆ ਤੇ ਦੂਸਰੀ ਸਾਈਡ ਅਲੱਗ ਦਾ। ਤਾਂ ਹੁਣ ਅਸੀਂ ਨੇ ਜਦੋਂ ਕੱਪੜਾ ਲਗਾ ਲਿਆ ਤਾਂ ਉਸ ਤੋਂ ਬਾਅਦ ਅਸੀਂ ਨੇ ਇਸ ਤਰ੍ਹਾਂ ਇੱਧਰਲੀ ਸਾਈਡ ਚਾਰੋਂ ਪਾਸੇ ਅਸੀਂ ਨੇ ਕੀ ਕੀਤਾ, ਪੰਜ ਇੰਚ ਇੱਧਰੋਂ ਤੇ ਪੰਜ ਇੰਚ ਇੱਧਰੋਂ ਅਸੀਂ ਨੇ ਬਾਕਸ ਨੇ ਜਿਹੜੇ ਉਹ ਲਗਾ ਲਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੱਟ ਕਰ ਦਿੱਤਾ ਖੁੰਝਿਆਂ ਤੋਂ। ਤਾਂ ਹੁਣ ਉਸ ਤੋਂ ਬਾਅਦ ਉਸ ਅਸੀਂ ਨੇ ਕੀ ਕਰਨਾ, ਜੋ ਪਾਸਾ ਅਸੀਂ ਨੇ ਵਿੱਚ ਰੱਖਣਾ ਉਹਨੂੰ ਅਸੀਂ ਨੇ ਇੱਧਰ ਲਗਾ ਦੇਣਾ ਇਸ ਤਰ੍ਹਾਂ। ਲਾਈਨਾਂ ਵਾਲਾ ਪਾਸਾ ਜਿਹੜਾ ਉਹ ਅਸੀਂ ਵਿੱਚ ਕਰਾਂਗੇ ਤੇ ਦੂਸਰਾ ਪਾਸਾ ਜਿਹੜਾ ਉਹ ਅਸੀਂ ਬਾਹਰ ਰੱਖਾਂਗੇ। ਹੁਣ ਅਸੀਂ ਨੇ ਇੱਥੋਂ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਹੈਗੀ। ਪਹਿਲਾਂ ਨੀਚੇ ਵਾਲੀ ਸਾਈਡ ਅਸੀਂ ਸਿਲਾਈ ਲਗਾਵਾਂਗੇ। ਇੱਕ ਸਾਈਡ, ਦੋਨਾਂ ਚੋਂ ਕਿਸੇ ਵੀ ਸਾਈਡ ਅਸੀਂ ਇੱਕ ਸਿਲਾਈ ਲਗਾ ਸਕਦੇ ਹੈਗੇ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਨੇ ਇੱਥੇ ਸਿਲਾਈ ਹੈ ਜਿਹੜੀ ਉਹ ਲਗਾ ਲਈ, ਇੱਧਰ ਆਹ ਵਾਲੀ ਸਿਲਾਈ ਲਗਾ ਲਈ ਤੇ ਉਸ ਤੋਂ ਬਾਅਦ ਹੁਣ ਅਸੀਂ ਨੇ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ। ਇੱਥੋਂ ਇਹ ਇਸ ਤਰ੍ਹਾਂ ਜਿਹੜਾ ਉਹ ਦੋਨੋਂ ਪੀਸ ਨੇ ਜਿਹੜੇ ਉਹ ਜੁੜ ਚੁੱਕੇ ਨੇ। ਤਾਂ ਹੁਣ ਉੱਪਰ ਵਾਲੀ ਸਾਈਡ, ਮਤਲਬ ਕਿ ਅਸੀਂ ਇੱਧਰ ਬੈਗ ਦਾ ਜਿਹੜਾ ਮੂੰਹ ਹੈ ਉਹ ਰੱਖਣਾ, ਜਿੱਪ ਵਗੈਰਾ ਲਗਾਵਾਂਗੇ ਇੱਧਰਲੀ ਸਾਈਡ ਅਸੀਂ। ਤਾਂ ਹੁਣ ਆਪਾਂ ਨੇ ਜਿਹੜੀਆਂ ਤਣੀਆਂ ਨੇ ਉਹ ਲਗਾਉਣੀਆਂ ਨੇਗੀਆਂ। ਇਹ ਸਾਡੇ ਕੋਲ ਤਣੀਆਂ ਨੇਗੀਆਂ। ਤਾਂ ਇਹ ਤੁਸੀਂ ਦੇਖਣਾ ਵੀ ਕਿੱਡੀ ਕੁ ਤੁਹਾਨੂੰ ਤਣੀ ਜਿਹੜੀ ਚਾਹੀਦੀ ਹੈ, ਤੁਸੀਂ ਉਸ ਹਿਸਾਬ ਨਾਲ ਲਗਾ ਸਕਦੇ ਹੋਗੇ। ਇਹ ਸਾਡੇ ਕੋਲ ਦੋ ਮੀਟਰ ਤਣੀ ਹੈ ਜਿਹੜੀ ਉਹ ਹੈਗੀ ਆ। ਤਾਂ ਇਹਨੂੰ ਅਸੀਂ ਨੇ ਇਸ ਤਰ੍ਹਾਂ ਕਰ ਲਿਆ ਕਿਉਂਕਿ ਅਸੀਂ ਦੋ ਤਣੀਆਂ ਲਗਾ ਰਹੇ ਹੈਗੇ। ਬਿਲਕੁਲ ਸੈਂਟਰ ਦੇ ਵਿੱਚੋਂ ਇਹਨੂੰ ਅਸੀਂ ਨੇ ਕੱਟ ਕਰ ਦਿੱਤਾ। ਤਾਂ ਹੁਣ ਅਸੀਂ ਇੱਧਰ ਲਗਾਵਾਂਗੇ ਇਸ ਤਰ੍ਹਾਂ। ਇੱਥੇ ਕੁ ਤੱਕ ਸਾਨੂੰ ਕਾਫੀ ਹੈ ਇਹ ਤਣੀ ਹੈ ਜਿਹੜੀ, ਤੇ ਇੱਧਰੋਂ ਅਸੀਂ ਇੱਥੇ ਤੱਕ ਲਗਾ ਲਵਾਂਗੇ। ਮਤਲਬ ਕਿ ਅਸੀਂ ਦਸ ਕੁ ਇੰਚ ਤੱਕ ਲਗਾਵਾਂਗੇ, ਦਸ ਇੰਚ ਤੱਕ ਸਾਨੂੰ ਕਾਫੀ ਹੈ। ਇਹ ਲਗਾਣੀ ਅਸੀਂ ਨੇ ਇੱਥੇ ਤੱਕ ਹੈ ਜਿੱਥੇ ਤੱਕ ਅਸੀਂ ਨੇ ਇਹ ਕੱਟ ਲਗਾਏ ਹੋਏ ਨੇ, ਇੱਥੇ ਤੱਕ ਸਿਲਾਈ ਆਣੀ ਚਾਹੀਦੀ ਹੈ ਸਾਡੀ। ਤੇ ਉਸ ਤੋਂ ਬਾਅਦ ਅਸੀਂ ਇੱਧਰ ਵੀ ਇਸੇ ਤਰ੍ਹਾਂ ਲਗਾਵਾਂਗੇ ਦਸ ਇੰਚ ਤੱਕ। ਇੱਥੇ ਤੱਕ ਇਹ ਨੀਚੇ ਸਾਡੇ ਜਿਹੜੇ ਨਿਸ਼ਾਨ ਨੇ ਉਹ ਲਗਾ ਲਏ ਅਸੀਂ, ਨੀਚੇ ਇਹ ਨਿਸ਼ਾਨ ਨੇ ਜਿਹੜੇ ਉਹ ਲਗਾ ਲਏ ਤੇ ਉੱਪਰ ਅਸੀਂ ਨੇ ਇੱਥੇ ਤੱਕ ਸਿਲਾਈ ਹੈ ਜਿਹੜੀ ਉਹ ਲਗਾਣੀ ਹੈਗੀ। ਤਾਂ ਇੱਥੇ ਤਣੀ ਆ ਜੂਗੀ ਤੇ ਦੂਸਰੀ ਤਣੀ ਜਿਹੜੀ ਇੱਥੇ ਇਹ ਆ ਜੂਗੀ, ਇਹਨੂੰ ਅਸੀਂ ਨੇ ਲਗਾ ਲੈਣਾ ਹੈਗਾ। ਸਿਲਾਈ ਹੈ ਜਿਹੜੀ ਉਹ ਪਹਿਲਾਂ ਇੱਕ ਪੀਸ ਤੇ ਲਗਾਵਾਂਗੇ, ਫਿਰ ਉਸ ਤੋਂ ਬਾਅਦ ਦੂਸਰੇ ਤੇ ਲਗਾਵਾਂਗੇ। ਇਸ ਤਰ੍ਹਾਂ ਰੱਖ ਕੇ ਅਸੀਂ ਨੇ ਇਹ ਸਿਲਾਈ ਹੈ ਜਿਹੜੀ ਉਹ ਲਗਾ ਦੇਣੀ ਹੈ ਇੱਥੇ। ਹਾਂਜੀ, ਦੇਖੋ ਹੁਣ ਅਸੀਂ ਨੇ ਇਹ ਤਨੀਆਂ ਨੇ ਜਿਹੜੀਆਂ ਉਹ ਲਗਾ ਲਈਆਂ ਨੇ।
ਤੇ ਅਸੀਂ ਨੇ ਇਹ ਸਿਲਾਈ ਹੈ ਜਿਹੜੀ ਉਹ ਲਗਾ ਲਈ। ਤੇ ਉਸ ਤੋਂ ਬਾਅਦ ਹੁਣ ਅਸੀਂ ਸਾਈਡਾਂ ਵਾਲੀਆਂ ਜਿਹੜੀਆਂ ਸਿਲਾਈਆਂ ਨੇ ਇਹ ਲਾਉਣ ਤੋਂ ਪਹਿਲਾਂ ਅਸੀਂ ਪਹਿਲਾਂ ਜਿੱਪ ਹੈ ਜਿਹੜੀ ਉਹ ਲਗਾਵਾਂਗੇ। ਜਿੱਪ ਲਗਾਉਣੀ ਹੈ। ਇਸ ਤਰ੍ਹਾਂ ਅਸੀਂ ਜਿੱਪ ਨੂੰ ਪੁੱਠਾ ਰੱਖ ਲੈਣਾ ਤੇ ਇੱਥੋਂ ਇਸ ਤਰ੍ਹਾਂ ਅਸੀਂ ਨੇ ਸਿਲਾਈ ਹੈ ਜਿਹੜੀ ਉਹ ਲਗਾ ਦੇਣੀ ਹੈ। ਹਾਂਜੀ, ਦੇਖੋ ਅਸੀਂ ਨੇ ਇਹ ਸਿਲਾਈ ਲਗਾ ਲਈ ਤੇ ਹੁਣ ਇਸ ਨੂੰ ਅਸੀਂ ਨੇ ਇਸ ਤਰ੍ਹਾਂ ਉਲਟਾ ਕਰਕੇ ਇੱਥੇ ਸਿਲਾਈ ਲਗਾਉਣੀ ਹੈਗੀ। ਇਸ ਤਰ੍ਹਾਂ ਉਲਟਾ ਕਰਕੇ ਸਿਲਾਈ ਲਗਾ ਦੇਵਾਂਗੇ। ਹਾਂਜੀ, ਦੇਖੋ ਅਸੀਂ ਨੇ ਇਹ ਵਾਲੀ ਸਿਲਾਈ ਜਿਹੜੀ ਉਹ ਵੀ ਲਗਾ ਲਈ, ਬਹੁਤ ਹੀ ਸੋਹਣੀ ਲੱਗ ਰਹੀ ਹੈ ਜਿਹੜੀ। ਤੇ ਦੋ ਦੋਨੋਂ ਸਾਈਡ ਅਸੀਂ ਨੇ ਇਸ ਤਰ੍ਹਾਂ ਹੀ ਲਗਾ ਦੇਣੀ ਹੈ। ਇੱਧਰਲੀ ਸਾਈਡ ਵੀ ਅਸੀਂ ਇਸ ਨੂੰ ਜਿੱਪ ਨੂੰ ਜਿਹੜੀ ਉਹ ਲਗਾਵਾਂਗੇ। ਹਾਂਜੀ, ਹੁਣ ਦੇਖੋ ਅਸੀਂ ਨੇ ਜਿਹੜੀਆਂ ਇਹ ਜਿੱਪ ਹੈ ਉਹ ਲਗਾ ਲਈ ਹੈ ਦੋਨੋਂ ਸਾਈਡ। ਇਸ ਤਰ੍ਹਾਂ ਜਿੱਪ ਲੱਗ ਚੁੱਕੀ ਹੈ, ਤਨੀਆਂ ਲੱਗ ਚੁੱਕੀਆਂ ਨੇ। ਹੁਣ ਅਸੀਂ ਨੇ ਇਹਨੂੰ ਉਲਟਾ ਕਰ ਲੈਣਾ ਬੈਗ ਨੂੰ ਇਸ ਤਰ੍ਹਾਂ। ਉਲਟਾ ਕਰਨ ਤੋਂ ਬਾਅਦ ਅਸੀਂ ਨੇ ਇਹ ਵਾਲੀਆਂ ਸਿਲਾਈਆਂ ਨੇ ਜਿਹੜੀਆਂ ਉਹ ਲਗਾਉਣੀਆਂ ਨੇ ਪਹਿਲਾਂ, ਜਿਵੇਂ ਕਿ ਇਹ ਸਾਈਡ ਵਾਲੀ ਹੋ ਗਈ ਤੇ ਇੱਧਰੋਂ ਨੀਚੇ ਵਾਲੀ ਤੇ ਇਹ ਸਾਈਡ ਵਾਲੀ, ਇਹ ਤਿੰਨੋਂ ਸਾਈਡ ਵਾਲੀਆਂ ਜਿਹੜੀਆਂ ਸਿਲਾਈਆਂ ਨੇ ਅਸੀਂ ਲਗਾ ਲਵਾਂਗੇ। ਇਹ ਵਾਲੀਆਂ ਸਿਲਾਈਆਂ ਅਸੀਂ ਲਗਾਵਾਂਗੇ। ਇਹ ਵਾਲੀ ਲਗਾ ਲਈ ਤੇ ਉਸ ਤੋਂ ਬਾਅਦ ਇਹ ਵਾਲੀ। ਹੁਣ ਇਹ ਸਿਲਾਈਆਂ ਤਾਂ ਅਸੀਂ ਨੇ ਲਗਾ ਲਈਆਂ, ਇਹਦੇ ਉੱਤੇ ਅਸੀਂ ਕੱਪੜਾ ਲਗਾਵਾਂਗੇ ਤਾਂ ਕਿ ਇਹ ਮਜ਼ਬੂਤ ਬਣ ਸਕੇ। ਇਹ ਸਾਡੇ ਕੋਲ ਕੱਪੜਾ, ਇਹ ਤੋਂ ਅਸੀਂ ਕੱਟ ਕੇ ਨਾਪ ਲੈ ਕੇ ਇਸ ਤਰ੍ਹਾਂ ਲਗਾ ਦੇਵਾਂਗੇ।
ਤੇ ਹੁਣ ਇਹ ਜਿਹੜੀ ਅਸੀਂ ਨੇ ਕੱਪੜਾ ਲਗਾਇਆ ਸੀ ਇਹਨੂੰ ਇੱਧਰ ਲੈ ਆਵਾਂਗੇ, ਨਾਲੇ ਤਾਂ ਬੈਗ ਤੇ ਸਫਾਈ ਰਹੂਗੀ, ਧਾਗੇ ਨਹੀਂ ਨਿਕਲਣੇ ਹੈਗੇ ਤੇ ਨਾਲ ਹੀ ਜਿਹੜਾ ਬੈਗ ਉਹ ਬਹੁਤ ਹੀ ਮਜ਼ਬੂਤ ਬਣ ਜਾਊਗਾ ਸਾਡਾ ਇਸ ਤਰ੍ਹਾਂ। ਜਿੰਨੀਆਂ ਵੀ ਅਸੀਂ ਨੇ ਸਿਲਾਈਆਂ ਲਗਾਈਆਂ ਨੇ ਤਿੰਨੋਂ ਸਾਈਡ ਇਸ ਤਰ੍ਹਾਂ ਅਸੀਂ ਨੇ ਇਹ ਕੱਪੜਾ ਜਿਹੜਾ ਉਹ ਲਗਾ ਲੈਣਾ ਹੈਗਾ। ਹੁਣ ਅਸੀਂ ਨੇ ਇਹ ਜਿਹੜਾ ਕੱਪੜਾ ਉਹ ਸਾਰੇ ਪਾਸੇ ਲਗਾ ਲਿਆ ਜਿੱਥੇ ਜਿੱਥੇ ਅਸੀਂ ਨੇ ਸਿਲਾਈ ਲਗਾਈ ਸੀ। ਤੇ ਉਸ ਤੋਂ ਬਾਅਦ ਹੁਣ ਅਸੀਂ ਨੇ ਜਿਹੜੇ ਇਹ ਕੋਨੇ ਵਾਲੀ ਸਿਲਾਈ ਉਹ ਲਗਾਉਣੀ ਹੈ ਇਸ ਤਰ੍ਹਾਂ ਕਰਕੇ, ਇਹਨੂੰ ਉਲਟਾ ਮਤਲਬ ਕਿ ਟੇਢਾ ਕਰਕੇ ਲਗਾਉਣਾ, ਤਿਰਛਾ ਇਸ ਤਰ੍ਹਾਂ ਮਿਲਾਉਣਾ ਹੈ। ਇਸ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਉਹ ਲਗਾਵਾਂਗੇ।
ਹੁਣ ਇਹ 'ਤੇ ਕੱਪੜਾ ਅਸੀਂ ਨਾਲ ਦੀ ਨਾਲ ਹੀ ਲਗਾ ਦੇਵਾਂਗੇ, ਜਿਵੇਂ ਪਹਿਲਾਂ ਵਾਲੇ 'ਤੇ ਲਗਾਇਆ ਸੀਗਾ, ਇਸ ਤਰ੍ਹਾਂ। ਅਸੀਂ ਇਹ ਵਾਲੀ ਸਿਲਾਈ ਹੈ ਜਿਹੜੀ ਉਹ ਲਗਾ ਲਈ ਤੇ ਨਾਲ ਦੀ ਨਾਲ ਕੱਪੜਾ ਜਿਹੜਾ ਉਹ ਵੀ ਲਗਾ ਦਿੱਤਾ। ਹੁਣ ਅਸੀਂ ਸਾਰੀ ਸਾਈਡ 'ਤੇ ਇਸ ਤਰ੍ਹਾਂ ਹੀ ਕਰਨਾ ਹੈਗਾ। ਜਿਹੜੇ ਅਸੀਂ ਨੇ ਇਹ ਕੋਨੇ ਕੱਟੇ ਹੋਏ ਸੀ ਉਹਨਾਂ ਨੂੰ ਇਸ ਤਰ੍ਹਾਂ ਇਹਦੀ ਸਿਲਾਈ ਤੇ ਇਹ ਸਿਲਾਈ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾ ਕੇ ਇਹ ਵਾਲੀ ਤਿਕੋਣੀ ਸੀ ਜਿਹੜੀ ਸਿਲਾਈ ਉਹ ਲਗਾ ਦੇਵਾਂਗੇ ਚਾਰੋਂ ਸਾਈਡ 'ਤੇ। ਹਾਂਜੀ, ਦੇਖੋ ਅਸੀਂ ਨੇ ਸਾਰੇ ਸਾਈਡ ਹੈ ਜਿਹੜਾ ਉਹ ਲਗਾ ਲਈਆਂ ਨੇ ਸੀਨ ਤੇ ਨਾਲ ਦੀ ਨਾਲ ਅਸੀਂ ਕੱਪੜੇ ਜਿਹੜਾ ਉਹ ਵੀ ਲਗਾ ਲਿਆ। ਦੇਖੋ, ਤੇ ਹੁਣ ਅਸੀਂ ਇਹਨੂੰ ਸਿੱਧਾ ਕਰਾਂਗੇ। ਸਿੱਧਾ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਸਿੱਧਾ ਕਰਕੇ ਅਸੀਂ ਨੇ ਖੂੰਜੇ ਨੇ ਜਿਹੜੇ ਉਹ ਕੱਢ ਲੈਣੇ ਨੇਗੇ ਇਸ ਤਰ੍ਹਾਂ।